ਵੀ ਤੁਹਾਨੂੰ ਸੱਚ ਦੱਸਾਂ ਵੀ ਮੈਂ ਸੋਨਾ ਦੇ ਦਿੱਤਾ ਸੀ ਮੰਮੀ ਹੁਣਾਂ ਨੂੰ, ਹਨਾ, ਤੇ ਉਹਨਾਂ ਨੇ ਗਹਿਣਾ
ਸੀਗਾ ਉਹਦਾ ਬਿਮਾਰ ਸੀ।
ਆਹੋ, ਹੁਣ ਮੈਂ ਪੋਚੇ ਤੇ ਪਾਉਣੇ ਕਿੱਦਾਂ?
ਪਾਇਆ ਵਾ ਤੇ ਹਜੇ ਉਹਨਾਂ ਕੋਲ ਛੁੱਟਿਆ ਨਹੀਂ ਹੈਗਾ, ਹਨਾ। ਤੇ ਤੁਸੀਂ ਕਹੋ ਚੱਲ ਕੋਈ ਗੱਲ ਨਹੀਂ, ਵੀ ਜੇ ਉਹਨਾਂ ਨੂੰ ਛਡਾ ਹੀ ਦੇਣਾ ਵਾ, ਧੀ ਦਾ ਕਿਹੜਾ ਰੱਖਿਆ ਜਾਂਦਾ ਵਾ।
ਆਹੋ, ਤੇ ਤੂੰ ਪੁੱਤ ਮੈਨੂੰ ਦੱਸ ਹੀ ਦਿੰਦੀ ਓ।
ਆਹੋ, ਵੀ ਦੱਸ ਦਿੰਦੀ, ਸਲਾਹ ਕਰ ਲੈਂਦੀ ਤੇ ਫੇਰ ਵੀ ਫੇਰ ਫਿਕਰ ਫਾਕਾ ਨਹੀਂ ਹੁੰਦਾ।
ਸਲਾਹ ਕਰ ਲੈਂਦੀ ਓ।
ਤੇ ਤੂੰ ਕਹੀਂ ਮੰਮੀ ਸਲਾਹ ਵੀ ਕੀ ਕਰਨੀ ਆ ਵੀ ਜਿੱਦਾਂ ਤੁਹਾਡੇ ਕੋਲ ਕੋਈ ਚੀਜ਼ ਮੰਗਦੇ ਸੀਗੀ ਜਾਂ ਕੁਛ ਵੀ ਆ ਤੇ ਤੁਸੀਂ ਅੱਗੋਂ ਹਨਾ ਛੇਤੀ ਛੇਤੀ ਗੱਲਾਂ ਸੁਣਾਉਂਦੇ ਜੇ।
ਤੇ ਮੈਂ ਆਖੂੰ ਪੁੱਤ ਤੇ ਤੁਹਾਡੇ ਸਾਂਭੇ ਸੀਗੇ, ਮੈਂ ਕਿਹੜੇ ਗਵਾਏ ਸੀਗੇ।
ਤੇ ਫੇਰ ਤੁਸੀਂ ਕਹਿ ਦਿਓ ਵੀ ਜੇ ਗੱਲਾਂ ਸੁਣਾਈਦਾ ਵਾ ਤੇ ਚੀਜ਼ ਵੀ ਤੇ ਸਾਂਭੀ ਰਹਿੰਦੀ ਆ, ਹਨਾ। ਤੇ ਜ਼ਰੂਰੀ ਤੇ ਨਹੀਂ ਸੀ, ਜੇ ਤੂੰ ਉਦੋਂ ਸਾਡੇ ਨਾਲ ਸਲਾਹ ਕਰਦੀ ਤੇ ਜ਼ਰੂਰੀ ਨਹੀਂ ਸੀਗਾ ਵੀ ਸੋਨਾ ਹੀ ਦੇਣਾ ਵਾ। ਮੈਂ ਮੁੰਡੇ ਨੂੰ ਕਹਿੰਦੀ ਵੀ ਪੈਸੇ ਦਓ, ਹਨਾ। ਤੇ ਤੁਸੀਂ ਕਹੋ ਗਹਿਣੇ ਪਾਉਣਾ, ਹਨਾ, ਵੀ ਚੋਰੀ ਤੂੰ ਨਾ ਆਪਣੇ ਮਨ ਦੇ ਵਿੱਚ ਰੱਖੀ ਹੁੰਦੀ ਤੇ ਤੂੰ ਵੀ ਹਨਾ ਉੱਡੀ ਫਿਰਨਾ ਸੀਗਾ। ਤੇ ਏਦਾਂ ਤੈਨੂੰ ਪਤਾ ਹੀ ਆ ਪੈਸੇ ਦੇ ਕੇ ਬਾਅਦ ਚ ਬੁਰੇ ਬਣੀਦਾ ਵਾ, ਹਨਾ। ਫੇਰ ਤੂੰ ਕਹੀਂ ਵੀ ਨਹੀਂ, ਮੰਮੀ ਹੁਣੀ ਕਹਿੰਦੇ ਵੀ ਅਸੀਂ ਮੋੜਾਂਗੇ, ਵੀ ਹੌਲੀ ਹੌਲੀ ਕਰਕੇ ਮੋੜਾਂਗੇ ਤੇ ਫਿਰ।
ਸੰਦੀਪ ਦਾ ਮੂੰਹ ਤੇ ਸੱਚੀ ਏਦਾਂ ਲੱਗਣ ਡਿਆ ਤੇਰਾ ਸੱਚੀ ਦਿੱਤੇ ਹੁੰਦੇ ਆ। ਚੁੱਪ ਕਰਕੇ ਖਲੋਤੀ ਸੁਣਨ ਡਈ।
ਠੀਕ ਆ, ਤੁਸੀਂ ਕਹੋ ਚੱਲ ਕੋਈ
ਮੇਰੇ ਕੋਲ ਨਹੀਂ ਏਦਾਂ ਰਿਹਾ ਜਾਣ ਡਿਆ।
ਕਰਨੀ ਤੇ ਤੂੰ ਕਰ ਗੱਲ, ਤੂੰ ਚੁੱਪ ਚੁੱਪ ਕਿਉਂ ਆ?
ਮੇਰੇ ਕੋਲ ਨਾ ਬੜੀ ਵੱਡੀ ਗਲਤੀ ਹੋ ਗਈ ਇੱਕ।
ਕੀ ਗਲਤੀ ਕਰ ਲਈ ਤੂੰ?
ਮੰਮੀ, ਜਿਹੜਾ ਮੇਰਾ ਸਮਾਨ ਸੀ ਨਾ, ਤੇ ਉਹ ਤੁਹਾਨੂੰ ਪਤਾ ਹੀ ਹੈ ਪਿੱਛੇ ਜਿਹੇ ਡੈਡੀ ਨਹੀਂ ਠੀਕ ਹੈਗੇ, ਤੇ ਉਹ ਉਹਨਾਂ ਨੂੰ ਮੈਂ ਦੇ ਦਿੱਤਾ ਹੌਲੀ ਹੌਲੀ ਕਰਕੇ। ਮੈਂ ਕਿਹਾ ਚੱਲ ਡੈਡੀ ਠੀਕ ਹੋ ਜਾਣਗੇ, ਡੈਡੀ ਦਾ ਇਲਾਜ ਹੋ ਜਾਊਗਾ।
ਅੱਛਾ।
ਤੇ ਉਹ ਅਜੇ ਤੱਕ ਉਹਨਾਂ ਨੇ ਮੋੜਿਆ ਨਹੀਂ ਹੈਗਾ, ਤੇ ਮੈਨੂੰ ਹੁਣ ਇਹੀ ਫਿਕਰ ਪਈ ਆ।
ਚੱਲ ਪੁੱਤ, ਤੂੰ ਫਿਕਰ ਜੋ ਕਰਨ ਡਈ ਆ, ਤੇਰੇ ਦਿਲ ਵਿੱਚ ਹੀ ਵੀ ਇਹਨਾਂ ਨੂੰ ਪਤਾ ਨਹੀਂਗਾ, ਸਾਨੂੰ ਸਾਰਾ ਪਤਾ ਹੈਗਾ। ਅਸੀਂ ਸਿਰਫ ਤੇਰੇ ਮੂੰਹੋਂ ਸੁਣਨਾ ਚਾਹੁੰਦੇ ਸੀ।
ਮੰਮੀ, ਹੁਣ ਤੁਸੀਂ ਵੀ ਮੈਨੂੰ ਪੁੱਛਦੇ ਜੇ, ਦੀਦੀ ਵੀ ਮੈਨੂੰ ਪੁੱਛਦੇ ਆ, ਤੇ ਮੇਰੇ ਕੋਲ ਹੁਣ ਘੜੀ ਘੜੀ ਇਹ ਨਹੀਂ ਸੁਣਿਆ ਜਾਂਦਾ, ਤੇ ਮੇਰੇ ਕੋਲ ਗਲਤੀ ਬੜੀ ਵੱਡੀ ਹੋਈ ਆ।
ਨਹੀਂ ਪੁੱਤ, ਤੂੰ
ਤੂੰ ਆਖਣਾ ਜਿਹੜਾ ਮੰਮੀ ਮੇਰਾ ਸੋਨਾ ਸੀਗਾ ਨਾ, ਉਹ ਮੈਂ ਦੇ ਦਿੱਤਾ ਵਾ।
ਨਹੀਂ ਚਲੋ, ਉਹ ਤਾਂ ਹੁਣ ਪਤਾ ਲੱਗ ਹੀ ਗਿਆ।
ਇਹ ਆਂਹਦੀ ਜਿਹੜਾ ਮੇਰਾ ਸਮਾਨ ਸੀ ਨਾ।
ਸਮਾਨ ਉਹੀ ਹੁੰਦਾ ਵਾ। ਸੋਨਾ ਹੀ ਸਮਾਨ ਹੋ ਗਿਆ, ਹੋਰ ਇਹਦੇ ਕੋਲ ਕਿਹੜੀਆਂ ਪੇਟੀਆਂ?
ਪੇਟੀਆਂ ਆਈਆਂ ਨਹੀਂ ਤੇਰੀਆਂ?
ਹੁਣ ਨਹੀਂ ਕੋਈ ਦੱਸ ਦਿੰਦਾ।
ਨਹੀਂ, ਸੰਦੀਪ ਦੀਆਂ ਆਈਆਂ ਪੇਟੀਆਂ? ਸੋਨਾ ਕੱਲਾ ਦਿੱਤਾ ਤੇਰੇ ਪੇਕਿਆਂ ਨੇ ਜਿਹੜਾ ਦੇ ਆਈ ਪੇਕਿਆਂ ਨੂੰ?
ਉਹ ਤਾਂ ਇੱਧਰ ਦਾ ਵੀ ਤੇ ਉੱਧਰ ਦਾ ਵੀ ਨਾ, ਦੋਵਾਂ ਥਾਵਾਂ ਦਾ।
ਸ਼ੁਕਰ ਕਰ ਤੇਰਾ ਪਿਓ ਬਚ ਗਿਆ।
ਪਿਓ ਨੂੰ ਵੀ ਹੁਣ ਫੋਨ ਤੇ ਲੱਗਾ।
ਨਹੀਂ, ਪਿਓ ਤੇ ਬਚ ਗਿਆ ਇੱਧਰ, ਪਿਓ ਮਾਰ ਵੇ ਫੋਨ ਚਲਾਉਣ ਡਿਆ ਵਾ।
ਨਹੀਂ, ਪਿਓ ਨੂੰ ਮਾਰੋਗੇ?
ਹੈਂ?
ਪਿਓ ਨੂੰ ਮਾਰੋਗੇ? ਹੁਣ ਇਕੱਠੀਆਂ ਹੋਈਆਂ ਤੁਸੀਂ ਸਾਰੀਆਂ।
ਨਹੀਂ ਮਾਰਨਾ।
ਮੈਂ ਤੇ ਆਖਿਆ ਵੀ ਸ਼ੁਕਰ ਕਰ ਬਚ ਗਿਆ, ਮੈਂ ਨਹੀਂ ਵੀਰਾ ਤੈਨੂੰ ਕੋਈ ਮਾੜੀ ਵੀ ਤੇਰਾ ਪਿਓ ਮਰ ਜਾਂਦਾ ਤੇ ਮਰ ਜਾਂਦਾ, ਅਸੀਂ ਕਿਉਂ ਦਿੰਦੇ?
ਆਹ ਸੋਨਾ ਕਿਉਂ?
ਕਹਿ ਵੀ ਸਕਦੀ ਸੀ ਗੁੱਸੇ ਨਾਲ ਤੂੰ ਬੀਬੀ, ਕਹਿ ਵੀ ਸਕਦੀ ਸੀ ਗੁੱਸੇ ਨਾਲ।
ਆਹ, ਨਹੀਂ, ਫਿਰ ਵੀ ਥੋੜਾ ਬਹੁਤਾ ਰੱਖਣਾ ਚਾਹੀਦਾ ਕੁੜਮਾਂ।
ਸਾਰਾ ਸੋਨਾ ਤੂੰ ਦੇ ਆਈ ਆ, ਕਿਹਨੂੰ ਪੁੱਛ ਕੇ ਦਿੱਤਾ ਸੀ? ਪੂਰਾ ਦਬਕਾ ਮਾਰਦੀ ਇੱਕ ਵਾਰ ਇਹਨੂੰ, ਜਿਹੜੀ ਗੁੰਮ ਹੋਈ ਗਾੜੀ ਤੇਰੇ।
ਹੁੰਦੀ ਨਹੀਂ ਤੇ।
ਕੁਸਕੀ ਨਹੀਂ ਗਾੜੀ ਤੇਰੇ?
ਹਾਂਜੀ।
ਤੂੰ ਕੁਸਕੀ ਨਹੀਂ ਗਾੜੀ ਇਹਦੇ, ਕੀ ਗੱਲ ਤੈਨੂੰ?
ਕੁਸਕਾ ਨਹੀਂ ਦਿੱਤਾ।
ਮੈਂ ਪਾਪਾ ਦੀਆਂ ਪਰੀਆਂ ਉੱਡ ਜਾਣ ਹੁਣ।
ਆਹੋ, ਨਿਕਲ ਜਾਓ ਭੀੜ ਚੋਂ ਹੁਣ, ਅੱਡੀਆਂ ਨੂੰ ਥੁੱਕ ਲਾ ਕੇ।
ਹੁਣ ਗੁਰਸਾਹਿਬ ਸਿੰਘ ਦੀ ਪਰੀ ਰਹਿ ਜੇ।
ਆਹੋ।
ਬਾਕੀ ਪਰੀਆਂ।
ਉੱਡਣ ਵਾਲੀ।
ਕਾਹਤੇ ਗੱਲ ਕਰੀ?
ਚੱਲੀ ਹੁਣ?
ਹਾਂਜੀ, ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਕੋਟੀਆਂ ਹੱਥ 'ਚ ਫੜੀਆਂ ਵਾ?
ਚੱਲੀਏ ਹੁਣ ਘਰਾਂ ਨੂੰ।
ਕੀ ਕੀ ਫੜਿਆ ਹੱਥ 'ਚ? ਕੋਟੀ ਗਲ ਵੀ ਪਾਈ ਇੱਕ।
ਆਹ ਕੋਟੀ ਜਿਹੜੀ ਉਹ ਪਾ ਕੇ ਲਿਆਂਦੀ।
ਅੱਛਾ।
ਆਹ ਵੀਡੀਓ।
ਹੁਣ ਵਾਂਢੇ ਜਾਣਾ, ਹੁਣ ਜੈਕਟ ਪਾ ਕੇ ਜਾਣਾ।
ਕਿਆ ਬਾਤਾਂ, ਦੋ ਦੋ ਸੂਟ ਲੈ ਕੇ ਆਉਂਦੀ ਕੁੜੀ।
ਚੱਲੇ ਨਾ ਹੁਣ।
ਅੱਛਾ, ਹੁਣ ਭੂਆ ਪਿੰਡ ਚੱਲੇ ਆ। ਜੀਨ ਦੀਆਂ ਜੈਕਟਾਂ ਦਾ ਬਹੁਤ ਰਿਵਾਜ ਸੀ, ਹੁਣ ਵੀ ਹੈਗਾ ਭਲਾ ਕਿ ਘਟ ਗਿਆ ਵਾ?
ਨਹੀਂ, ਹੈਗਾ ਏ।
ਹੈਗਾ? ਇੱਧਰ ਵੀਡੀਓ ਬਣ ਗਈ ਜੇ ਤੁਹਾਡੀ, ਤੁਸੀਂ ਜਿਹੜਾ ਹੱਸਦੀਆਂ ਜੇ ਨਿੱਕਾ ਨਿੱਕਾ।
ਦੀਦੀ ਮੇਰੇ ਗੀਜੇ ਗੁਜੇ ਸੈੱਟ ਕਰਨ ਡਈ।
ਆਹੋ।
ਕਾਲਰ ਤੇ ਤਾਂ ਚੜ੍ਹੀ ਆ।
ਆਹੋ, ਫੈਸ਼ਨ।
ਧਿਆਨ ਇੰਨਾ ਨਹੀਂ ਧਿਆਨ ਦੇਣੀ।
ਕੀ ਹਾਲ ਜੀ?
ਭੂਆ ਦੀ ਭਤੀਓ ਨਹੁੰ ਜਾਣੀ ਟੌਰ ਟਾਰ ਕੱਢ ਕੇ ਹੁਣ।
ਹਾਂ, ਕਿੱਥੇ ਟੌਰ ਆ ਸਾਡਾ?
ਨਹੀਂ, ਚੁੰਨੀ ਲੈ ਉੱਤੇ ਤੂੰ ਕਿ ਹੱਥ ਦੂਜੀ ਚੀਜ਼ਾਂ।
ਵੇ ਗੋਗੜੇ ਦੀ।
ਅੱਛਾ, ਤੇ ਭਲਾ ਢਿੱਡ ਢਾਏ ਸੀ, ਉਹ ਢਾਹ ਤੇ ਕਿ ਹੈਗੇ ਅਜੇ?
ਕੀ ਖਾਧਾ ਨੀ ਏਡੀ? ਮੋਟੀ ਹੋ ਗਈ ਆ ਅਮਰ? ਮੋਟੀ ਹੋ ਗਈ?
ਸੰਤਰੇ ਲੱਗੇ।
Thank you.
Video ਬਣਾਉਣੀ ਫਿਰ।
ਸ਼ੌਂਕ।
ਦੱਸਾਂਗੇ।
ਮੋਟੀ ਹੋ ਗਈ, ਵੇਖੀਂ ਪਤਲੀ।
ਹੈਗੇ ਦੀਦੀ, ਤਿੰਨ ਚਾਰ ਹੈਗੇ ਆ। ਚੱਲ ਠੀਕ, ਤੇ ਇੱਧਰ ਕੋਈ ਬਾਰਡਰ ਨਹੀਂ ਵੇਖੀ ਦਾ, ਉੱਥੇ ਅਸੀਂ ਜਾਂਦੇ ਹੁੰਦੇ ਆ, ਸਾਡੇ ਨਾਲ ਹੀ ਪਿੰਡਾਂ।
ਟੀਮ ਮੈਂਬਰ ਜਾ ਰਹੇ ਹਨ ਛੁੱਟੀ ਕਰਕੇ।
ਆਹੋ, ਸੱਚ ਤੁਹਾਡੇ
ਪਹਿਲੇ ਨੰਬਰ ਤੇ ਸੰਦੀਪ ਕੌਰ ਐਨਕ ਬਾਬੂ, ਦੂਜੇ ਨੰਬਰ ਤੇ ਰਾਣੋ, ਤੀਜੇ ਤੇ ਬਹੁਤ ਹੀ ਪਿਆਰੀ ਜੋੜੀ ਜੋਬਨ ਐਂਡ ਅਮਰਜੋਤ। Bye bye. ਆਹੋ, ਜਿਹੜੀ ਪਹਿਲੇ ਲੱਗੀ ਉਹ ਮਗਰ ਲੱਗ ਗਈ ਸਗੋਂ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਬੀਬੀਆਂ ਕੰਧਾਂ ਵਾਲੀਆਂ, ਜਿਉਂਦੇ ਰਹਿਣ ਬੀਬੀਆਂ।
ਇਹਨੂੰ ਤਾੜਦਾ ਵੇ ਪੈਂਟ ਚੜੀ ਜਾਂਦੀ ਫੇਰ।
ਕਿੰਨੀ ਨੀ ਸਾਂਭੀ।